ਇੱਥੇ ਆ ਕੇ ਡਿੱਗੀ ਹੈ, ਤਾਂ ਹਜੇ ਵੀ ਕਿਹਾ ਗਿਆ ਕਿ ਖਤਰਾ ਹੈਗਾ, ਸਾਈਡ ਤੇ ਦੋ ਦੋ ਕਿਲੋਮੀਟਰ ਜਿਹੜਾ ਏਰੀਆ ਖਾਲੀ ਕਰਾਉਣ ਨੂੰ ਕਿਹਾ ਗਿਆ।
ਆਹ ਤੇ ਫਿਰ ਆਪਾਂ ਨੂੰ ਹਾਂ ਬਿਲਕੁਲ ਬਿਲਕੁਲ, ਇਹਦੇ 'ਚ ਜੋ ਵੀ ਕਹਿ ਰਹੇ, ਜੋ ਅਥਾਰਟੀਆਂ ਬੈਠੀਆਂ ਨੇ, ਮੈਂ ਇਹ ਵੀ ਲੋਕਾਂ ਨੂੰ ਅਪੀਲ ਕਰ ਰਿਹਾ, ਇੱਥੇ ਵੀ ਆਏ ਸਾਰਿਆਂ ਨੂੰ ਖਦੇੜਿਆ ਵੀ ਤੁਸੀਂ ਯਾਰ ਨਾ ਇਕੱਠੇ ਹੋ, ਇਹ ਟੈਕਨੀਕਲ ਬੰਦੇ, ਇਹਨਾਂ ਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਆਪਣੇ ਕਿਉਂ ਇੱਥੇ ਇੱਥੇ ਆਉਂਦੇ ਜੇ ਤੁਸੀਂ? ਸੋ ਇਸ ਕਰਕੇ ਇਹਦੇ ਲਾਗੇ ਨਹੀਂ ਜਾਣਾ ਚਾਹੀਦਾ, ਇਹਨੇ ਉਹਨਾਂ ਨੂੰ ਕੰਮ ਕਰਨ ਦਿਓ ਜਿਹੜੇ ਲੋਕ ਇੱਥੇ ਮੌਜੂਦ ਨੇ।
ਤਾਂ ਔਜਲਾ ਸਾਹਿਬ, ਤੁਹਾਡੇ ਵੱਲੋਂ ਕੀ ਅਪੀਲ ਹੈਗੀ ਆ ਲੋਕਾਂ ਨੂੰ, ਕਿਉਂਕਿ ਜੋ ਹਾਲਾਤ ਬੀਤੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਤਲਖੀ ਜਿਹੜੀ ਵੱਧਦੀ ਜਾ ਰਹੀ ਹੈ ਦੇਸ਼ਾਂ 'ਚ?
ਮੇਰੀ ਇੱਕੋ ਹੀ ਅਪੀਲ ਹੈ ਕਿ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦਿਓ, ਪੈਨਿਕ ਨਾ ਹੋ। ਐਵੇਂ ਇਹੋ ਜਿਹੀਆਂ ਚੀਜ਼ਾਂ ਜਿਹੜੇ ਕੋਈ ਆਰਟੀਕਲ ਡਿੱਗਦੇ ਉਹਨੂੰ ਵੇਖਣ ਲਈ ਇਕੱਠੇ ਨਾ ਹੋ, ਕੋਈ ਨੁਕਸਾਨ ਨਾ ਹੋਵੇ, ਕੋਈ ਜਾਨੀ ਮਾਲੀ ਨੁਕਸਾਨ ਹੋਵੇ, ਮੁਸ਼ਕਲ ਆਉਂਦੀ ਹੈ ਇਸ ਗੱਲ।
ਜੀ। ਤਾਂ।
ਕਿੱਦਾਂ ਦੇਖਦੇ ਜੋ?
ਇਹ ਕੋਈ ਚੀਜ਼ ਇੱਥੇ ਆਰਟੀਕਲ ਕੋਈ ਡਿੱਗਾ ਹੈ ਜਿਹਦੀ ਇਸ ਵੇਲੇ ਮਿਲਟਰੀ ਵੀ ਹੈ ਔਰ ਪੁਲਿਸ ਵੀ ਉਹਨੂੰ ਡਿਫਿਊਜ਼ ਕਰਦੇ ਪਏ ਨੇ, ਔਰ ਉੱਥੇ ਮੈਂ ਵੀ ਪਹੁੰਚਿਆ ਹਾਂ ਜੇਠੂਵਾਲ ਦੇ ਲਾਗੇ। ਸੋ ਇਹਦੇ ਤੇ ਜਿਹੜੀ ਕੋਈ ਗੱਲ ਹੈ ਉਹ ਰੱਖਣਗੇ, ਅਥਾਰਟੀ ਰੱਖੇਗੀ, ਅਥਾਰਟੀ ਦੱਸੇਗੀ ਕਿ ਕੀ ਹੈ ਔਰ ਕੀ ਇਹਦਾ ਮੰਤਵ ਸੀ ਇੱਥੇ ਜਾਂ ਕਿਹਦਾ ਡਿੱਗਾ ਹੈ ਜਾਂ ਇਹਦਾ ਇਹਦਾ ਇਹ ਤੋਂ ਪਤਾ ਲੱਗੇਗਾ ਬਾਅਦ ਦੇ ਵਿੱਚ।
ਨਹੀਂ ਹੈ, ਪਹਿਲੇ ਵੀ ਡਿੱਗਾ। ਸਰ, ਜੇਠੂਵਾਲ ਦੇ ਲਾਗੇ ਡਿੱਗਾ ਜੀ ਇੱਕ, ਹੁਣ ਇਹ ਦੂਜੇ ਪਿੰਡ ਪਤਾ ਲੱਗਾ ਜੀ ਡਿੱਗਾ ਜੀ।
ਹਾਂ ਦੇਖੋ, ਜਦੋਂ ਹੁਣ ਜੰਗ ਦੇ ਮਾਹੌਲ ਹੁੰਦੇ ਆ, ਜੰਗ ਦੇ ਮਾਹੌਲਾਂ 'ਚ ਇਹ ਚੀਜ਼ਾਂ ਹੋਣੀਆਂ ਵਾਪਰਨੀਆਂ ਨਾਲ, ਮਤਲਬ ਇਹ ਇਹ ਮਤਲਬ ਆਮ ਜੀ ਗੱਲ ਹੈ। ਤੁਹਾਨੂੰ ਮੈਂ ਗੱਲ ਦੱਸਾਂ, ਦੇਖੋ ਜਦੋਂ ਜੰਗ ਦੀ ਗੱਲ ਕਰਦੇ ਆ ਤਾਂ ਯੁੱਧ 'ਚ ਹਰ ਗੱਲ ਜਾਇਜ਼ ਹੈ। ਸਿਆਣਿਆ ਗਿਆ ਕਿ ਯੁੱਧ ਤੇ ਮੁਹੱਬਤ ਦੇ ਵਿੱਚ ਹਰ ਚੀਜ਼ ਜਾਇਜ਼ ਹੈ। ਸੋ ਜਦੋਂ ਆਪਾਂ ਯੁੱਧ ਦੀ ਜੰਗ ਦੀ ਗੱਲ ਕਰਾਂਗੇ ਤੇ ਇਹ ਚੀਜ਼ਾਂ ਤੇ ਹੋਣੀਆਂ ਹੀ ਨੇ, ਪੈਨਿਕ ਹੋਣ ਦੀ ਲੋੜ ਨਹੀਂ ਕਿ ਆਪਾਂ ਨੂੰ ਇਸ ਆਪਾਂ ਘਰਾਂ ਦੇ ਵਿੱਚ ਰਹੀਏ, ਘਰਾਂ ਦੇ ਵਿੱਚ ਆਪਣੀ ਗੱਲਬਾਤ ਰੱਖੀਏ, ਬਾਕੀ ਫੌਜ ਨੂੰ ਔਰ ਮਿਲਟਰੀ ਨੂੰ ਆਪਣਾ ਕੰਮ ਕਰਨ ਦੀਏ, ਪ੍ਰਸ਼ਾਸਨ ਨੂੰ ਉਹ ਕਰ ਰਿਹਾ।
ਸਰ, ਪੁਲਿਸ ਵੱਲੋਂ ਪਿੰਡ ਵਾਸੀਆਂ ਤੇ ਲਾਠੀਚਾਰਜ ਕੀਤਾ ਗਿਆ ਹੁਣੇ।
ਦੇਖੋ ਬਾਹਰ ਕਾਰਨ ਲਾਠੀ ਚਾਰਜ ਨਹੀਂ, ਹੁਣ ਦੇਖੋ ਉਹਦੇ ਲਾਗੇ ਜਾਓਗੇ ਕੋਈ ਉਹਨੂੰ ਡਿਫਿਊਜ਼ ਕਰ ਰਹੇ ਆ, ਕੋਈ ਘਟਨਾ ਵਾਪਰ ਗਈ, ਕੌਣ ਜ਼ਿੰਮੇਵਾਰ ਇਸ ਗੱਲ ਦਾ?
ਆਮ ਲੋਕਾਂ ਨੂੰ ਕੀ ਅਪੀਲ ਹੈ ਸਰ, ਜਿਹਨਾਂ ਨੂੰ ਪਤਾ ਲੱਗਦਾ ਕੁਝ?
ਆਮ ਲੋਕਾਂ ਨੂੰ ਅਪੀਲ ਹੈ ਜੋ ਪ੍ਰਸ਼ਾਸਨ ਕਹਿ ਰਿਹਾ ਉਹਦੇ ਮੁਤਾਬਕ ਚੱਲੋ। ਉਹਨਾਂ ਨੂੰ ਦੇਖੋ ਇੱਥੇ ਕਿਸੇ ਨੇ ਆ ਕੇ ਇੱਥੇ ਕੀ ਕਰਨਾ ਜੀ?
ਸਰ ਜਿੱਦ
ਉਹ ਜਦੋਂ ਇੱਕ ਇੱਕ ਜਿਹੜੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹ ਜਦੋਂ ਉਹਨੂੰ ਮਤਲਬ ਡਿਫਿਊਜ਼ ਕਰ ਰਹੇ ਨੇ, ਜਿਹਨੇ ਜਿਹੜੀ ਟੈਕਨੀਕਲ ਬੰਦੇ ਨੇ, ਆਮ ਪਬਲਿਕ ਨੂੰ ਉੱਥੇ ਆ ਕੇ ਕੀ ਕਰਨਾ ਜੀ?
ਅਜੇ ਮੋਬਾਈਲ ਪਰ ਲੈ ਲੋਗੇ।
ਆਮ ਪਬਲਿਕ ਨੂੰ ਜਾਣਕਾਰੀ ਦੇ ਦਿੱਤੀ ਜਾਊਗੀ। ਸੋ ਮੇਰੀ ਇੱਕੋ ਰਿਕੁਐਸਟ ਹੈ ਕਿ ਇਸ ਵੇਲੇ ਪੈਨਿਕ ਸਥਿਤੀ ਦੇ ਵਿੱਚ ਤੁਸੀਂ ਸਾਥ ਦਿਓ, ਰਸ਼ ਨਾ ਕਰੋ, ਇਕੱਠੇ ਨਾ ਹੋ ਇਸ ਕੰਮ ਲਈ। ਸੋ ਮੈਂ ਵੀ ਇੱਥੇ ਪਿੰਡ ਮੈਨੂੰ ਬੁਲਾ ਰਹੇ ਸੀ ਬਾਰ-ਬਾਰ, ਮੈਂ ਉਹਨਾਂ ਨੂੰ ਇਹ ਰਿਕੁਐਸਟ ਕਰਨਾ ਹੈ ਕਿ ਭਾਈ ਤੁਸੀਂ ਆਪੋ ਆਪਣੇ ਕੰਮਾਂ ਤੇ ਹੋ, ਇਹ ਕੰਮ ਉਹਨਾਂ ਦਾ ਹੈ ਟੈਕਨੀਕਲ ਬੰਦਿਆਂ ਦਾ, ਤੁਹਾਡਾ ਕੰਮ ਨਹੀਂਗਾ। ਤੁਸੀਂ ਇਹ ਚੀਜ਼ਾਂ ਨੂੰ ਵੇਖਣ ਵਾਲਾ ਨਹੀਂਗਾ, ਇਹੋ ਜਿਹਾ ਕੰਮ ਬਣਾਉਣਾ ਚਾਹੀਦਾ ਕਿ ਅਸੀਂ ਵੇਖਣ ਚੱਲੇ, ਚਲੋ ਇਕੱਠੇ ਹੋ। ਹਾਂ ਕੋਈ ਗੱਲ ਹੋਊਗੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊ।
ਠੀਕ ਹੈ।
ਠੀਕ ਹੈ ਸਰ, ਠੀਕ ਹੈ।
ਹੋਇਆ ਇਹ ਤੇ ਹੁਣ ਜੰਗ ਦੇ ਮਾਹੌਲ 'ਚ ਚੀਜ਼ਾਂ ਹੋਣੀਆਂ ਨੇ, ਇਹ ਦੁਸ਼ਮਣ ਨੇ ਕਰਨੀਆਂ, ਕਿਤੇ ਆਪਣੀ ਕੋਈ ਗੱਲ ਹੋ ਸਕਦੀ ਹੈ। ਸੋ ਮੱਕੜਵਿੰਡੀ ਫੜੇ ਖੜੇ ਹੈ, ਇੱਥੇ ਕੋਈ ਪਾਰਟ ਡਿੱਗਾ ਹੈ ਰਾਤ ਦਾ, ਕੋਈ ਮਿਜ਼ਾਈਲ ਦਾ ਪਾਰਟ ਹੈ ਜਾਂ ਕੋਈ ਕਿਹੜੀ ਕੀ ਆਰਟੀਕਲ ਹੈ, ਇਹ ਪੁਲਿਸ ਜਾਂ ਪ੍ਰਸ਼ਾਸਨ ਦੱਸ ਸਕਦਾ, ਮੈਨੂੰ ਇਹਦੇ ਬਾਰੇ ਟੈਕਨੀਕਲ ਨੌਲੇਜ ਨਹੀਂ ਹੈਗੀ। ਆਰਮੀ ਆਈ ਹੈ, ਉਹ ਸਾਰੇ ਇੱਥੇ ਇਹਨੂੰ ਡਿਫਿਊਜ਼ ਕਰਨ ਵਾਸਤੇ ਇਹਦੇ ਤੇ ਵਰਕਆਊਟ ਕਰ ਰਹੇ ਨੇ।
ਔਜਲਾ ਸਾਹਿਬ, ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਸ ਨੂੰ ਹਵਾ ਦੇ ਵਿੱਚ ਹੀ ਡਿਫਿਊਜ਼ ਕੀਤਾ ਗਿਆ ਅਹ, ਤੇ ਜਿਹੜੇ ਟੁਕੜੇ ਆ ਉਹ ਇੱਕ ਜੇਠੂਵਾਲ ਪਿੰਡ ਤੇ ਇੱਕ ਇਸ ਜਗ੍ਹਾ ਤੇ ਮਿਲੇ।
ਹੋ ਸਕਦਾ, ਹੋ ਸਕਦਾ, ਮੈਂ ਤੁਹਾਨੂੰ ਕਹਿ ਰਿਹਾ ਨਾ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਟੈਕਨੀਕਲ ਚੀਜ਼ ਤਾਂ ਤੁਹਾਨੂੰ ਅਹ, ਜਿਹੜਾ ਉੱਥੋਂ ਦੀ ਆਰਮੀ ਉਹ ਦੱਸ ਸਕਦੀ ਕਿ ਹੈ ਕੀ।
ਲੋਕ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਜ਼ਰੂਰ ਹੋਏਗੀ ਇਹ ਘਟਨਾ ਤੋਂ।
ਯਾਰ, ਜਦੋਂ ਘਰ 'ਚ ਦੋ ਜੀ ਲੜ ਜਾਣ, ਉਹਦੀ ਦਹਿਸ਼ਤ ਘਰ 'ਚ ਨਹੀਂ ਜਾਂਦੀ, ਉਹ ਮੂੰਹ ਤੋਂ ਇੱਧਰ ਉੱਧਰ ਕਰਕੇ ਬੈਠੇ ਹੁੰਦੇ, ਉਹ ਦੋਵਾਂ ਦੇਸ਼ਾਂ 'ਚ ਜੰਗ ਹੈ।
ਹੂੰ।
ਪਰ ਮੈਂ ਫਿਰ ਵੀ ਕਹਾਂ, ਪੰਜਾਬੀ ਬਹਾਦਰ ਹੈ। ਮੈਨੂੰ ਬਾਂਹ ਫੜ ਕੇ ਲੈ ਗਏ, ਮੈਨੂੰ ਆਂਹਦੇ ਅਸੀਂ ਤੇ ਸਵੇਰ ਦਾ ਇਹਦੇ ਨਾਲ ਖੇਡਣ ਡਏ ਆ। ਆਹ ਪੰਜਾਬੀ ਆ ਸਾਡੇ। ਐਵੇਂ ਤੁਸੀਂ ਐਵੇਂ ਦਹਿਸ਼ਤ ਇੱਥੇ ਜ਼ਿਆਦਾ ਹੀ ਬਣਾਈ ਜਾਂਦੇ ਆ, ਹੋ ਗਿਆ, ਹੋ ਗਿਆ, ਹੋ ਗਿਆ, ਕੁਝ ਨਹੀਂ ਹੋਇਆ। ਜੇ ਪੰਜਾਬੀ ਉਹ ਤਾਂ ਉਹਦਾ ਉਹਦੇ ਇੱਥੇ ਖੜੇ।
ਔਜਲਾ ਸਾਹਿਬ, ਇੱਕ ਗੱਲ ਹੋਰ ਕਿ ਅ, ਜੰਗ ਦੇ ਅਜੇ ਕੋਈ ਆਹਟ ਵੀ ਨਹੀਂ ਹੈਗੀ ਔਰ ਬਾਜ਼ਾਰਾਂ ਦੇ ਵਿੱਚ ਕਾਲਾ ਬਾਜ਼ਾਰੀ ਸ਼ੁਰੂ ਹੋ ਗਈ ਹੈ।
ਕਾਲਾ ਬਾਜ਼ਾਰੀਆਂ ਨੂੰ ਮੇਰੀ ਵਾਰਨਿੰਗ ਹੈ ਤੇ ਮੈਂ ਲੋਕਾਂ ਨੂੰ ਬੇਨਤੀ ਕਰੂੰ, ਇਹਨਾਂ ਦੇ ਚਿਹਰੇ ਪਛਾਣ ਲਓ, ਫੋਟੋਆਂ ਲਾ ਕੇ ਰੱਖ ਲਓ। ਇਹਨਾਂ ਦਾ ਉਹ ਹਾਲ ਕਰਾਂਗੇ, ਜੰਗ ਮੁੱਕਣ ਤੋਂ ਬਾਅਦ ਇਹਨਾਂ ਦਾ ਕਾਰੋਬਾਰ ਛਡਾ ਦਾਂਗੇ। ਮੈਂ ਤੁਹਾਨੂੰ ਗੱਲ ਦੱਸਾਂ, ਇਹ ਬੰਦੇ ਬਣ ਜਾਣ।
ਅ, ਔਜਲਾ ਸਾਹਿਬ, ਲੋਕਾਂ ਨੂੰ ਸਾਡੇ ਮਾਧਿਅਮ ਨਾਲ ਸੰਦੇਸ਼ ਕੀ ਦੇਣਾ?
ਤੁਹਾਡੇ ਮਾਧਿਅਮ ਮੈਂ ਇਹੀ ਕਹੂੰਗਾ, ਸ਼ਾਂਤੀ ਬਣਾ ਕੇ ਰੱਖੋ, ਪਰਿਵਾਰਾਂ 'ਚ, ਮੁਹੱਲਿਆਂ 'ਚ ਰਹੋ। ਜਿਹਦੇ ਨਾਲ ਲੜਾਈ ਮਾੜੀ ਮਾੜੀ ਮੋਟੀ ਹੈਗੀ, ਉਹ ਵੀ ਖਤਮ ਕਰ ਲਓ, ਕਿਉਂਕਿ ਜੇ ਕੋਈ ਮੁਸੀਬਤ ਆਉਂਦੀ ਹੈ ਤਾਂ ਫਿਰ ਸਾਨੂੰ ਸਭ ਤੋਂ ਪਹਿਲਾਂ ਗੁਆਂਢੀ ਦੀ ਲੋੜ ਪੈਂਦੀ ਹੈ। ਬਾਕੀ ਦੂਰੋਂ ਦੇ ਬਾਅਦ ਚ ਆਉਣੇ, ਰਿਸ਼ਤੇਦਾਰ ਬਾਅਦ ਚ ਆਉਣੇ ਆ। ਭੈਣ ਭਰਾ ਪਿੰਡਾਂ 'ਚ ਬਹੋ, ਗੁਰਦੁਆਰਿਆਂ 'ਚ ਘੜੀ ਬਹਿ ਕੇ ਚਰਚਾ ਕਰੋ, ਧਰਮਸ਼ਾਲਾ 'ਚ ਚਰਚਾ ਕਰੋ, ਮੰਦਰਾਂ 'ਚ ਚਰਚਾ ਕਰੋ, ਗੁਰੂ ਘਰਾਂ 'ਚ ਮਹਾਰਾਜ ਦਾ ਅਹ, ਓਟ ਆਸਰਾ ਲਓ।
ਅ, ਔਜਲਾ ਸਾਹਿਬ, ਇੱਕ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਜੰਮੂ ਕਸ਼ਮੀਰ ਪੁੰਛ ਦੇ ਵਿੱਚ।
ਉਹ ਯਾਰ, ਉਹ ਹੈ ਹੀ ਇਹੋ ਜਿਹੇ ਨੇ ਜਿਹੜੇ ਪਾਕਿਸਤਾਨ ਜਿਹੜੇ ਉੱਧਰ ਨੇ। ਉਹ ਵੀ ਅਸੀਂ ਵੀ ਅਸੀਂ ਤੇ ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਗੁਰੂ ਘਰ 'ਚ ਕੋਈ ਅੱਤਵਾਦ ਪੈਦਾ ਹੁੰਦਾ ਹੈ ਜਿੱਥੇ ਤੁਸੀਂ ਹਮਲਾ ਕੀਤਾ? ਘੁੰਮਦਾ ਹੋਇਆ ਕੋਈ ਮਸਜਿਦ 'ਚ ਹੋਇਆ, ਇੱਥੇ ਇੰਡੀਆ ਵਾਲੇ 'ਚ ਇੰਡੀਆ ਵਾਲੇ ਸੈਕੂਲਰ ਲੋਕ ਨੇ। ਤੁਹਾਡੇ ਤੇ ਜਿਹੜੇ ਅੱਤਵਾਦੀ ਮਾਰੇ ਗਏ, ਤੁਸੀਂ ਉਹਦਾ ਇੰਨਾ ਇੰਨਾ ਮਤਲਬ ਗੁੱਸਾ। ਇਹ ਤੇ ਇਹ ਤੇ ਆਪਣਾ ਸਾਡਾ ਦੇਸ਼ ਦੇ ਮਤਲਬ ਅਨਮੋਲ ਅਹ, ਹੀਰੇ ਨੇ ਜਿਹੜੇ ਇਕੱਠੇ ਹੋ ਕੇ ਰਹਿੰਦੇ ਸੈਕੂਲਰ ਤੌਰ ਤੇ। ਤੇ ਗੁਰੂ ਘਰ ਦੇ ਅਟੈਕ ਕਰਨਾ ਕਿੱਡੀ ਮਾੜੀ ਗੱਲ ਹੈ। ਉਹਨਾਂ ਸਿਵਲੀਅਨ ਦੇ ਅਟੈਕ ਕੀਤਾ, ਅਸੀਂ ਅੱਤਵਾਦੀ ਮਾਰੇ ਆ, ਉਹ ਸਿਵਲੀਅਨ ਅਟੈਕ ਕਰਕੇ ਉਹਨਾਂ ਸਿਵਲੀਅਨ ਮਾਰੇ।
ਧੰਨਵਾਦ।